ਸਾਹਿਬ ਦੇ ਵਿੱਚ ਦੋਸਤੀ ਦੀ ਸ਼ਰਮਸ਼ਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਕ ਦੋਸਤ ਨੇ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ। ਦਰਅਸਲ ਦੋਵੇਂ ਦੋਸਤ ਨਹਾਉਣ ਗਏ ਸੀ ਅਤੇ ਇਸੇ ਦੌਰਾਨ ਹੀ ਦੋਵਾਂ ਦੇ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ। ਇਸ ਤੋਂ ਬਾਅਦ ਮਨਜੋਤ ਸਿੰਘ ਨਾਮ ਦੇ ਜਿਹੜਾ ਹੈ ਵਿਅਕਤੀ ਨੂੰ ਆਪਣੇ ਦੋਸਤ ਵਿਕਾਸ ਨੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਅਤੇ ਮ੍ਰਿਤਕ ਨੂੰ ਤੈਰਨਾ ਨਹੀਂ ਆਉਂਦਾ ਸੀ, ਜਿਸ ਦੇ ਕਰਕੇ ਡੁੱਬਣ ਕਰਕੇ ਉਸ ਦੀ ਮੌਤ ਹੋ ਗਈ। ਪੁਲਿਸ ਨੇ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਗਿਰ ਸਨ of Jagsir Gill Badoshi Kalan ਦਾ ਸੀਗਾ। ਇਹ ਮੋਟਰਸਾਈਕਲ ਮਕੈਨਿਕ ਤੇ ਇੱਥੇ ਸਰਹੰਦ ਜਿਹੜਾ ਆਪਣੇ ਉਹ ਕਰਦੇ ਸੀਗੇ, ਕੰਮ ਸਿੱਖਦੇ ਸੀਗੇ। ਇਹ ਚਾਰ ਪੰਜ ਲੜਕੇ ਜਿਹੜੇ ਆ ਸਲਾਹ ਬਣਾ ਕੇ ਉੱਥੇ ਨਹਿਰ ਤੇ ਨਹਾਉਣ ਚਲ ਗਏ, ਜਿਨ੍ਹਾਂ ਚੋਂ ਇਹਨਾਂ ਦਾ ਜਿਹੜਾ ਵਿਕਾਸ ਸੀਗਾ, ਇਹਦੇ ਨਾਲ ਮਾੜਾ ਮਾਮੂਲੀ ਝਗੜਾ ਹੋਇਆ। ਬਾਅਦ ਚ ਇਹ ਨਹਾਉਂਦਿਆਂ ਹੋਇਆ ਉਹਨੇ ਕਿਹਾ ਮੈਨੂੰ ਤੈਰਨਾ ਨਹੀਂ ਆਉਂਦਾ। ਇਹ ਲਾਗੇ ਖੜਾ ਸੀਗਾ, ਜਿਹਨੇ ਵਿਕਾਸ ਨੇ ਇਹਨੂੰ ਧੱਕਾ ਦੇ ਦਿੱਤਾ। ਉਹਦੀ ਵੀ ਨਹਿਰ ਚੋਂ ਹੁਣ ਲਾਸ਼ ਬਰਾਮਦ ਹੋਈ ਹੈ, ਜਿਹਦੇ ਮੁਕੱਦਮਾ ਦਰਜ ਕਰ ਦਿੱਤਾ
ਕੀ ਨਾਮ ਹੈ ਮ੍ਰਿਤਕ ਦਾ?
ਹੈ।
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਾਮ ਮਨਜੋਤ ਗਿਰ ਸਨ of Jagsir Gill, ਵਾਸੀ ਬਦੋਸ਼ੀ ਕਲਾਂ ਹੈ।
ਇਹ ਕਿੱਥੇ ਗਈ ਸੀ ਨਹਾਉਣ? ਨਹਾਉਣ ਕਿੱਥੇ ਗਈ ਸੀ?
ਇਹ ਸਾਨੀਪੁਰ ਨਹਿਰ ਦੇ ਨੇੜੇ ਨਹਾਉਂਦੇ ਸੀਗੇ।
ਬੋਡੀ ਕਿੱਥੋਂ ਮਿਲੀ ਉਹਨਾਂ ਦੀ?
ਬੋਡੀ ਇਹਨਾਂ ਦੀ ਮਿਲੀ ਆ ਰਿਊਨੇ ਸੈਫਲ ਦੇ ਨੇੜੇ ਮਿਲੀ ਹੈਗੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸਰ?
ਨਹੀਂ, ਪੁਰਾਣੀ ਰੰਜਿਸ਼ ਨਹੀਂ, ਵੈਸੇ ਮਾਮੂਲੀ ਇਹਨਾਂ ਲੜਾਈ ਝਗੜਾ ਹੋਇਆ ਸੀਗਾ। ਬਾਅਦ ਚ ਇਹ ਉੱਥੇ ਨਹਾਉਂਦੇ ਸਮੇਂ ਇਹਨੇ ਧੱਕਾ ਦੇ ਦਿੱਤਾ ਵਿਕਾਸ ਨੂੰ।